ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਘੋਲੀਆ ਖੁਰਦ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਦੋ ਤੋਹਫੇ ਲੈ ਕੇ ਆਂਦੇ ਜੀ ਤੁਹਾਡੇ ਵਾਸਤੇ ਐਚ ਐਫ ਦੇ, ਝੋਲੀਆਂ ਕਰਮ ਵਾਲੀਆਂ ਦੀਆਂ ਟੌਪ ਦੀਆਂ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਜੀ ਕੁਲਵਿੰਦਰ ਸਿੰਘ ਆ, ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਨਿਹਾਲ ਸਿੰਘ ਵਾਲਾ, ਨੇੜੇ ਪਿੰਡ ਰਹਿ ਜਾਂਦਾ ਵੱਡਾ ਘੋਲੀਆ ਦੋਨੇ ਕੇ। ਮੋਬਾਈਲ ਨੰਬਰ ਹੈਗਾ ਸਤਾਨਵੇਂ ਅੱਠ ਸੌ ਉੱਨੀ ਪੈਂਤੀ ਪੰਜ ਸੌ ਤਰਵੰਜਾ।
ਠੀਕ ਹੈ ਵੀਰੇ, ਦੋ ਨਗ ਹੀ ਹੈ ਜੀ।
ਹਾਂਜੀ ਬਰਾੜ ਸਾਹਿਬ, ਦੋ ਦੋ ਵੱਛੀਆਂ ਆਪਣੇ ਕੋਲ ਖੀਰੀਆਂ ਹੀ ਆ ਵੱਛੀਆਂ, ਅੱਠ ਅੱਠ ਮਹੀਨੇ ਹੋ ਗਏ।
ਹੈ ਟੌਪ ਦੀ ਹੈ, ਖੀਰੇ ਗਰੰਟਡ ਆ ਜੀ ਤੇ ਝੋਲੀ ਚ ਕੋਈ ਖੋਟ
ਹਾਂਜੀ ਹਾਂਜੀ, ਆਹ ਚੈੱਕ ਕਰਾ ਦਿੰਦਾ ਕੋਈ ਨਾ ਕੋਈ ਫੋੜ ਛਾਂ ਨਹੀਂ ਫਿਰ ਵਿਖਾਈ ਦਿੰਦੇ ਹਾਂ।
ਗਰੰਟੀ ਹੈ।
ਹਾਂ
ਪਹਿਲਾਂ ਇਹ ਤੋਂ ਸ਼ੁਰੂ ਕਰਦੇ ਆ ਵੀਰੇ, ਦੰਦ ਦਿਖਾ ਦਈਏ ਜੀ, ਚੈੱਕ ਕਰਾ ਦੀ।
ਲਓ
ਦੰਦ ਹੈ ਤਾਂ ਬੱਚਾ ਹੀ ਆ, ਪਰ ਫਿਰ ਵੀ ਚੈੱਕ ਕਰਾ ਦਿੰਨੇ ਆ ਉਹਦਾ, ਵੇਖ ਲਓ।
ਲੈ,
ਓਕੇ ਵੀਰੇ, ਡਨ ਆ ਜੀ।
ਕੱਚਾ ਖੀਰਾ ਜਮਾ ਆ ਝੋਲੀ ਬਹੁਤ ਚੰਗੀ ਝੋਲੀ, ਲੈ
ਠੀਕ ਆ, ਝੋਲੀ ਚੈੱਕ ਕਰਾ ਦੇ, ਗੁਲਾਬੀ ਥਣ ਲੱਗਿਆ ਵਾ ਕਰਮ ਵਾਲੀ ਦੇ। ਲਓ ਜੀ, ਐਨ ਨਿਖੜਮਾ ਜਿਵੇਂ ਫੀਤਾ ਮਾਰ ਕੇ ਲੱਗਿਆ ਹੁੰਦਾ, ਚਮਕ ਦਮਕ ਵਾਲੀ ਵੱਛੀ ਆ, ਸਾਂਭਣ ਵਾਲੀ ਚੀਜ਼ ਹੈ ਜੀ।
ਜਾਂ ਮੋਟਾ ਥਾਣਾ। ਹਾਂ, ਕੁਆਲਿਟੀ ਇੱਕ ਨੰਬਰ ਆ।
ਕੁਆਲਿਟੀ ਇੱਕ ਨੰਬਰ ਆ ਜੀ। ਬਾਕੀ ਸਿੰਗ ਵੀ ਦਾਗੇ ਵੀ ਆ, ਕੋਈ ਆਏ ਨੀ ਗਾ, ਐਨ ਸੋਹਣੀ ਫੇਸ ਕੁਆਲਿਟੀ ਚੰਗੀ ਆ। ਬਾਕੀ ਜਿਹੜੇ ਬੰਦੇ ਪਾਰਕੂ ਹੋਣਗੇ ਉਹਨਾਂ ਨੂੰ ਪਰਖ ਜ਼ਿਆਦਾ ਹੋਊਗੀ ਜੀ।
ਹਾਂਜੀ,
ਕੋਈ ਲੈ ਗਿਆ ਵੀਰ ਚਾਰ ਮਹੀਨੇ ਸਾਂਭ ਲਈ ਤਾਂ ਸਿਆਲਾਂ 'ਚ ਕਰਮ ਵਾਲੀ ਹੋ ਜੂ ਗੱਭਣ ਤੇ ਧੰਨ ਧੰਨ ਕਰਾ ਦੂ, ਨਾਲੇ ਤਾਂ ਚਾਰ ਪੈਸੇ ਜੁੜ ਜਾਣਗੇ। ਜੇ ਕਿਸੇ ਨੇ ਰੱਖਣੀ ਹੋਈ ਤਾਂ ਉਹਦੀ ਇੱਛਾ। ਡਿਮਾਂਡ ਫਿਰ ਕੱਲੀ ਕੱਲੀ ਦੀ ਕਰਨੀ ਕਿ ਜੋੜੇ ਦੀ?
ਆਪਾਂ ਕੱਲੀ ਕੱਲੀ ਦੀ ਕਰ ਦਿੰਦੇ ਆ।
ਇਹਦੀ ਕੀ ਡਿਮਾਂਡ ਆ?
ਇਹਦਾ ਚੌਦਾਂ ਹਜ਼ਾਰ ਰੁਪਈਆ।
ਹੋ ਜੂ ਮਾਨ ਤਾਨ?
ਹਾਂ ਕਰਦੇ ਆ, ਕੋਈ ਗੱਲ ਨਹੀਂ।
ਠੀਕ ਆ ਵੀਰੇ। ਤੇ ਜਿਹੜਾ ਦੋ ਨੰਬਰ ਨਗ ਆ ਵੀਰੇ, ਇਹਦੀ ਕਿੰਨੀ ਕੁ ਉਮਰ ਆ?
ਆਹ ਲੈ, ਇਹਦੇ ਦੰਦ ਦੰਦ ਵੀ ਦਿਖਾ ਦੀ।
ਇਹਦੇ ਵੀ ਦੰਦ ਚੈੱਕ ਕਰਵਾ ਦੀ।
ਲੈ ਲੈ ਠੀਕ।
ਲਓ, ਇਹ ਤਾਂ ਮਾੜੇ ਮਾੜੇ ਜਿਹੇ ਆ ਜੀ।
ਹਾਂ, ਝੋਲੀ ਦਿਖਾ ਦੀ ਬਰਾੜ ਬਾਹਲੀ।
ਆ ਝੋਲੀ ਬਾਹਲੀ ਜ਼ਿਆਦਾ ਟੌਪ ਦੀ ਆ, ਬਲੈਕ ਥਣ ਆ, ਝੋਲੀ 'ਚ ਢਿੱਲ ਗੱਭਣਾਂ ਵਾਲੀ ਆ।
ਹਾਂ, ਗੱਭਣ ਵਾਲੀ ਝੋਲੀ ਆ, ਬਸ ਕਮਾਲ ਹੀ ਕੀਤੀ ਵੀ ਝੋਲੀ।
ਸਹੀ ਗੱਲ ਆ। ਬੱਚਾ ਹੀ ਆ। ਕਿੰਨੀ ਕੁ ਉਮਰ ਆ ਜੀ?
ਅੱਠ ਮਹੀਨੇ ਦੀ ਹੋਈ ਹੈ।
ਠੀਕ ਆ, ਅੱਠ ਕੁ ਮਹੀਨੇ ਉਮਰ ਆ।
ਹਾਂ,
ਬਾਕੀ ਫੇਸ ਕੁਆਲਿਟੀ ਸੋਹਣੀ ਆ ਜੀ, ਝੋਲੀ ਟੌਪ ਦੀ ਆ, ਫੋੜ ਸ਼ੰਕ ਕੋਈ ਵੀ ਨਹੀਂ।
ਮਦਰ ਮਿਲਕ ਬਹੁਤ ਚੰਗੇ ਆ ਇਹਨਾਂ ਦੇ ਵੱਛੀਆਂ ਦੇ। ਤਾਂ ਬਾਕੀ ਆਪ ਹੀ ਦੱਸਿਆ, ਲੈ ਦਿਖਾਈ, ਲੈ ਆਹ ਦੇਖ ਲੈ ਲੈ।
ਠੀਕ ਆ ਵੀਰੇ, ਬਾਕੀ ਝੋਲੀ ਸਹੀ ਗੱਲ ਆ, ਝੋਲੀ ਦੱਸਦੀ ਆ ਬਈ ਵਾਕਈ ਚੰਗੇ ਮਾਂ ਦੇ ਪੇਟੋਂ ਪੈਦਾ ਹੋਈਆਂ। ਤੇ ਇਹਦੀ ਡਿਮਾਂਡ ਜੀ?
ਹਾਂ, ਇਹਦੇ ਵੀ ਚੌਦਾਂ ਹਜ਼ਾਰ ਹੀ।
ਜੋੜਾ ਲੈ ਗਿਆ ਜੀ ਕੋਈ?
ਜੋੜੇ ਦੀ ਆਪਾਂ ਡਿਲੀਵਰੀ ਫ੍ਰੀ ਕਰ ਦਿਆਂਗੇ ਬਸ, ਜਿੱਥੇ ਮਰਜ਼ੀ ਡਿਲੀਵਰੀ ਕਰਾ ਦਿਆ ਅਗਲਾ ਜੋੜੇ ਦੀ ਪੰਜਾਬ 'ਚ।
ਠੀਕ ਆ। ਅੱਛਾ, ਪੂਰੇ ਪੰਜਾਬ ਦੀ ਡਿਲੀਵਰੀ।
ਹਾਂ, ਪੂਰੇ ਪੰਜਾਬ 'ਚ ਆਪਾਂ ਫ੍ਰੀ ਕਰ ਦਿਆਂਗੇ ਜੋੜੇ।
ਲਓ ਜੀ, ਪੂਰੇ ਪੰਜਾਬ ਚੋਂ ਡਿਲੀਵਰੀ ਫ੍ਰੀ ਆ ਜੋੜੇ ਤੇ। ਆਫਰ ਵੱਡਾ, ਕੀਮਤ ਛੋਟੀ ਆ।
ਹਾਂਜੀ, ਬਾਕੀ ਚੀਜ਼ਾਂ ਸਾਂਭਣ ਵਾਲੀਆਂ ਬਾਈ ਬਰਾੜ, ਪੂਰੀ ਫੁੱਲ ਵੈਰਾਈਟੀ ਆ, ਐ ਨਹੀਂ ਗੱਲ ਹੈਗੀ ਵੀ ਕਿਸੇ ਪਾਸੇ ਖੁੰਝੀਆਂ ਵੱਛੀਆਂ।
ਬਾਕੀ ਸਹੀ ਗੱਲ, ਫੁੱਲ ਵੈਰਾਈਟੀ ਹੈ, ਇਹ ਵੀ ਗੱਲ ਹੈ, ਸਹੀ ਗੱਲ ਹੈ ਜੀ।
ਹਾਂ, ਜ਼ਿਆਦਾ ਕੁਆਲਿਟੀ ਫੁੱਲ।
ਬਾਕੀ ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਚੱਲੂਗਾ। ਧੰਨਵਾਦ।